Aam Aadmi party ਦੀ।
ਹਾਂਜੀ।
ਦਿੱਲੀ ਦੇ ਵਿੱਚੋਂ ਸਾਰੀਆਂ ਸੀਟਾਂ ਜਿੱਤ ਜਾਂਦੇ ਆ, ਪੰਜਾਬ ਦੇ ਵਿੱਚੋਂ ਤਿੰਨ ਆਉਂਦੀਆਂ ਨੇ। ਕੀ ਲੱਗਦਾ ਇਹਦਾ ਭਵਿੱਖ ਕੀ ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਦਾ? ਅਰਵਿੰਦ ਕੇਜਰੀਵਾਲ ਜਿਹੜੇ ਉਹ ਜੇਲ੍ਹ 'ਚ ਬੈਠੇ ਨੇ, ਇਹਦਾ ਭਵਿੱਖ ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਆਮ ਆਦਮੀ ਪਾਰਟੀ ਦੇ ਸੱਤਾ ਦੇ ਵਿੱਚ ਆਉਣ ਦਾ ਜਿਹੜਾ ਮੇਨ ਰੀਜ਼ਨ ਸੀਗਾ, ਉਹ ਕਾਰਨ ਸੀ ਲੋਕ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਦੁਖੀ ਸੀ। ਲੋਕਾਂ ਨੇ ਇਹ ਨਹੀਂ ਦੇਖਿਆ ਵੀ ਸਰਕਾਰ ਨੇ ਕਿਹੜੇ ਬੰਦੇ ਨੂੰ ਟਿਕਟ ਦਿੱਤੀ ਆ। ਵਰਕਰਾਂ ਨੇ ਇਹ ਨਹੀਂ ਦੇਖਿਆ ਵੀ ਸਾਡੇ ਤੇ ਕਿਹੜਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਆ। ਵਰਕਰਾਂ ਨੇ ਇਹ ਨਹੀਂ ਦੇਖਿਆ ਕਿਹੜਾ ਕੈਂਡੀਡੇਟ ਸਾਨੂੰ ਸੌਂਪਤਾ। ਵਰਕਰਾਂ ਨੇ ਇਹ ਦੇਖਿਆ ਵੀ ਮੰਨ ਲਓ ਜਿੰਨੀ ਕੁ ਜਾਨ ਕਿਸੇ 'ਚ ਸੀਗੀ ਉਹਨੇ ਲਾਤੀ ਵੀ ਕੇਰਾਂ ਬਦਲਾਅ ਲੈ ਕੇ ਆਉਣਾ। ਪਰ ਜਿਹੜੀ ਆ ਪਿੱਛੇ ਲੋਕ ਸਭਾ ਦੀ ਇਲੈਕਸ਼ਨ ਹੋਈ ਆ, ਇਹਦੇ ਚੋਂ ਸਾਫ਼ ਨਜ਼ਰ ਆ ਗਿਆ ਵੀ ਲੋਕ ਨਾ ਖੁਸ਼ ਨੇ। ਹੁਣ ਇਹ ਦੇਖੋ, ਹਾਰ ਕੱਲੀ ਹਾਰ ਨਹੀਂ ਹੁੰਦੀ, ਹਾਰ ਅੱਗੇ ਵਧਣ ਦਾ ਇੱਕ ਜਰੀਆ ਵੀ ਹੁੰਦਾ। ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਹਾਰ ਤੋਂ, ਕਿਉਂਕਿ ਲੋਕ ਚਾਹੁੰਦੇ ਨੇ ਸਾਨੂੰ ਵੀਆਈਪੀ ਕਲਚਰ ਤੋਂ ਹਟ ਕੇ ਲੋਕ ਮਿਲਣ।
ਬਿਲਕੁਲ,
ਹੁਣ ਜਿਵੇਂ ਮੈਂ ਪਿੱਛੇ ਜੇ ਖਬਰ ਚੱਲੀ ਜਾ ਰਹੀ ਆ ਵੀ ਸਾਡੇ ਸੀਐਮ ਸਾਹਿਬ ਫਰੀਦਕੋਟ ਹਲਕੇ ਦੇ, ਬਠਿੰਡੇ ਹਲਕੇ ਦੇ ਜਿਹੜੇ ਸਾਰੇ ਅਹੁਦੇਦਾਰ ਆ, ਉਹ ਵਿਧਾਇਕ ਆ, ਉਹਨਾਂ ਨਾਲ ਮੀਟਿੰਗਾਂ ਕਰ ਰਹੇ ਨੇ। ਪਰ ਮੈਨੂੰ ਲੱਗਦਾ ਵੀ ਸੀਐਮ ਸਾਹਿਬ ਨੂੰ ਮੀਟਿੰਗ ਲੋਕਾਂ ਦੀ ਕਚਹਿਰੀ 'ਚ ਰੱਖਣੀ ਚਾਹੀਦੀ ਆ, ਲੋਕਾਂ ਦੇ ਦੁੱਖ ਸੁਣਨੇ ਚਾਹੀਦੇ ਆ।
ਹੁਣ ਤਾਂ ਇਹ ਵੀ ਚਰਚਾਵਾਂ ਆਉਣ ਲੱਗ ਗਈਆਂ, ਲੋਕ ਕਹਿਣ ਲੱਗ ਗਏ ਵੀ ਸਾਨੂੰ ਇੱਕ ਚੁਟਕਲੇ ਵਾਲਾ ਮੁੱਖ ਮੰਤਰੀ ਨਹੀਂ ਚਾਹੀਦਾ, ਸਾਨੂੰ ਇੱਕ ਸੀਰੀਅਸ ਮੁੱਖ ਮੰਤਰੀ ਚਾਹੀਦਾ।
ਇਹ ਜ਼ਰੂਰੀ ਆ ਜੀ। ਹੁਣ ਦੇਖੋ
ਵੀ ਜਿਹੜਾ ਪੰਜਾਬ ਪ੍ਰਤੀ ਸੀਰੀਅਸ ਹੋਵੇ, ਜਿਵੇਂ ਉਹਨਾਂ ਦੀ ਆਵਾਜ਼ ਆ, ਜਿਹੜੇ ਸਾਡੇ ਸਪੀਕਰ ਨੇ ਕੁਲਤਾਰ ਸੰਧਵਾਂ, ਉਹਨਾਂ ਦਾ ਨਾਮ ਆ ਰਿਹਾ ਵੀ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਵੇ। ਪਰ ਹੁਣ ਇਹ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੇ ਵਿੱਚ ਸੁਧਾਰ ਆਉਂਦਾ ਹੈ ਜਾਂ ਕੋਈ ਮੁੱਖ ਮੰਤਰੀ ਨਵਾਂ ਲਾਉਂਦੇ ਆ।
ਦੇਖੋ, ਚਿਹਰੇ ਬਦਲਣ ਨਾਲ, ਚਿਹਰੇ ਤਾਂ 92 ਬਦਲ ਲਏ ਪੰਜਾਬ ਦੇ ਲੋਕਾਂ ਨੇ, ਸਿਸਟਮ ਬਦਲਣ ਦੀ ਲੋੜ ਆ। ਸੀਐਮ ਭਗਵੰਤ ਮਾਨ ਜੀ ਇਮਾਨਦਾਰ ਨੇ, ਸਾਰੇ ਲੋਕ ਕਹਿੰਦੇ ਨੇ ਵੀ ਸੀਐਮ ਭਗਵੰਤ ਮਾਨ ਜੀ ਇਮਾਨਦਾਰ ਨੇਤਾ ਨੇ, ਇਹਨਾਂ ਤੇ ਕੋਈ ਭ੍ਰਿਸ਼ਟਾਚਾਰ ਦੀ ਉਂਗਲ ਨਹੀਂ ਕਰ ਸਕਦਾ।
ਇਹ ਕਹਿੰਦੇ ਸੀ, ਇਹ ਕਹਿੰਦੇ ਸੀ ਸਿਸਟਮ ਬਦਲਾਂਗੇ। ਹੂੰ ਹਾਂ
ਪਰ ਸੀਐਮ ਸਾਹਿਬ ਨੂੰ ਥੱਲੇ ਵਾਲਾ ਸਿਸਟਮ ਸੁਧਾਰਨ ਦੇ ਲਈ ਲੋਕਾਂ ਦੀ ਕਚਹਿਰੀ ਜ਼ਰੂਰ ਸੱਦਣੀ ਚਾਹੀਦੀ ਆ, ਜਿੱਥੇ ਕਿ ਜਿਹੜੇ ਸਵਾਲ ਜਵਾਬ ਆ ਉਹ ਆਮ ਪਬਲਿਕ ਨਾਲ ਹੋਣ।
ਹੂੰ ਹੂੰ
ਹੁਣ ਜੇ ਡਾਕਟਰ ਤੋਂ ਮੈਡੀਸਨ ਲੈਣੀ ਆ ਤਾਂ ਮਰੀਜ਼ ਤੋਂ ਹੀ ਪੁੱਛਣਾ ਪਊ ਨਾ, ਕਿਸੇ ਦੂਰ ਵਾਲੇ ਬੰਦੇ ਤੋਂ, ਜੇ ਵਿਚਾਲਣ ਦੇ ਵਿਚੋਲੇ ਤੋਂ ਤਾਂ ਨਹੀਂ ਪੁੱਛਿਆ ਜਾਣਾ।
ਹੂੰ ਨਾਲ ਗਏ ਬੰਦੇ ਤੋਂ ਪੁੱਛਿਆ ਨਹੀਂ ਜਾਣਾ।
ਠੀਕ ਹੈ, ਹੁਣ ਵੱਡੀ ਗੱਲ ਹੈ ਇੱਥੇ ਜਦੋਂ ਦੇਖੋ ਜਿਹੜੇ ਅਹੁਦੇਦਾਰ ਨੇ ਜਾਂ ਵਿਧਾਇਕ ਨੇ, ਬਹੁਤੇ ਤਾਂ ਦੂਜੀਆਂ ਪਾਰਟੀਆਂ ਚੋਂ ਮਲਾਈ ਖਾ ਕੇ ਆਏ ਨੇ।
ਵੱਡੀ ਗੱਲ ਹੈ ਇਹ। ਹੂੰ ਹੂੰ ਹੂੰ
ਬਹੁਤੇ ਲੋਕ ਅੱਜ ਇਸ ਪਾਰਟੀ ਦੇ ਵੱਡੇ ਜਿਹੜੇ ਆਪਦੇ ਆਪ ਨੂੰ ਵੱਡੇ ਅਹੁਦੇਦਾਰ ਕਹਾਉਂਦੇ ਆ ਜਾਂ ਸੀਨੀਅਰ ਆਗੂ ਕਹਾਉਂਦੇ ਆ, ਉਹਨਾਂ ਦਾ ਰਿਕਾਰਡ ਚੈੱਕ ਕਰੋ ਵੀ ਉਹਨਾਂ ਨੇ ਸਾਰੀਆਂ ਪਾਰਟੀਆਂ 'ਚ ਮਲਾਈ ਖਾਧੀ ਆ।
ਹੂੰ
ਉਹ ਜਿੱਧਰ ਨੂੰ ਹਵਾ ਚੱਲਦੀ ਉਧਰ ਨੂੰ ਹੋ ਜਾਂਦੇ ਨੇ। ਤੇ ਜਿਹੜੇ ਹਾਂਜੀ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਭਾਈ ਇਹਨਾਂ ਤੋਂ ਬਚ ਕੇ ਰਹਿਓ।
ਹੂੰ ਉਹ ਦਲਵੀਰ ਗੋਲਡੀ ਵੀ ਕਹਿੰਦਾ ਹੁੰਦਾ ਸੀ ਇਹ ਗੱਲ। ਸਰਕਾਰ ਬਣਦੇ ਸਾਰੀ ਕਹਿਤਾ ਸੀ ਦਲਵੀਰ ਗੋਲਡੀ ਨੇ।
ਹਾਂ, ਤੇ ਆਹ ਨਤੀਜਾ ਜਿਹੜਾ ਹੁਣ ਲੋਕ ਸਭਾ ਵੋਟਾਂ ਦਾ ਆਇਆ, ਇਹ ਵੀ ਕਿਤੇ ਨਾ ਕਿਤੇ ਹਰੇਕ ਪਿੰਡ ਦੇ ਵਿੱਚ ਦੋ ਧੜੇਬਾਜ਼ੀਆਂ ਹੋਈਆਂ ਹੋਈਆਂ, ਪੁਰਾਣੇ ਵਰਕਰਾਂ ਦੀ ਅੱਡ ਤੇ ਦੂਜੀਆਂ ਪਾਰਟੀਆਂ ਤੋਂ ਆਇਆਂ ਦੀ ਅੱਡ, ਕਿਉਂਕਿ ਲੋਕ ਤਾਂ ਉਹਨਾਂ ਤੋਂ ਖਫਾ ਹੋ ਕੇ ਤੁਹਾਡੇ ਚ ਆਏ ਸੀ। ਤੁਸੀਂ ਉਹਨਾਂ ਲੋਕਾਂ ਨੂੰ ਫੇਰ ਅੱਗੇ ਕਰਤਾ, ਤਾਂ ਜਿਹੜੇ ਪੁਰਾਣੇ ਸੀ ਉਹ ਘਰਾਂ ਦੇ ਵਿੱਚ ਬਹਿ ਗਏ, ਕਿਉਂਕਿ ਜੇ ਤੁਸੀਂ ਨੀਂਹ ਕਮਜ਼ੋਰ ਕਰ ਲਈ ਤਾਂ ਇਮਾਰਤ ਡਿੱਗੂਗੀ। ਤਾਂ ਇਤੋਂ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨੂੰ ਬਹੁਤ ਵੱਡੀ ਸਿੱਖਿਆ ਦੀ ਲੋੜ ਆ ਵੀ ਭਾਈ ਜਿਵੇਂ ਤੁਸੀਂ 2022 ਤੋਂ ਪਹਿਲਾਂ ਨਾ ਲੋਕਾਂ ਨਾਲ ਮਿਲਦੇ ਸੀ, ਲੋਕਾਂ ਦੇ ਦੁੱਖ ਜਾਣਦੇ ਸੀ, ਤਾਂ ਅੱਜ ਵੀ ਲੋਕਾਂ ਦੇ ਦੁੱਖ ਜਾਣ ਕੇ ਫੇਰ ਕੋਈ ਫੈਸਲੇ ਲਓ, ਨਾ ਕਿ ਉਹਨਾਂ ਲੋਕਾਂ ਦੇ। ਹੁਣ ਜਿਹੜਾ ਆਦਮੀ ਏਸੀ ਗੱਡੀ 'ਚ ਉਤਰਿਆ, ਕੋਠੀ 'ਚ ਐਂਟਰ ਹੋਇਆ, ਕੋਠੀ 'ਚੋਂ ਨਿਕਲਿਆ, ਗੱਡੀ 'ਚ ਐਂਟਰ ਹੋਇਆ, ਤਾਂ ਉਹਨੂੰ ਮੈਨੂੰ ਨਹੀਂ ਲੱਗਦਾ ਵੀ ਸੱਥਾਂ ਤੇ ਬੈਠੇ ਲੋਕਾਂ ਦੇ ਦੁੱਖ ਦਰਦ ਪਤਾ ਹੋਣ।
ਜਾਂ ਕੱਲੀਆਂ ਫੋਨ ਤੇ ਰੀਲਾਂ ਪਾ ਕੇ ਨਹੀਂ ਮਸਲੇ ਹੱਲ ਹੁੰਦੇ।
ਤੁਸੀਂ ਦੇਖੋ,
ਕਿਤੇ ਨਾ ਕਿਤੇ ਤੁਹਾਨੂੰ ਇੱਕ ਗੱਲ ਲੱਗਦੀ ਹੈ ਵੀ ਜਿਹੜੇ ਪੰਜਾਬ ਦੇ ਮੁੱਦੇ ਸੀ, ਐਤਕੀ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਵੀ ਮੁੱਦਾ ਦੁਹਰਾਇਆ ਨਹੀਂ ਗਿਆ?
ਦੇਖੋ ਪੰਜਾਬ
ਜੇ ਪੰਜਾਬ, ਸਿਰਫ ਇੱਕ ਮਿੰਟ ਮੇਰਾ ਸਵਾਲ ਵੀ ਜੇ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਐਤਕੀ ਨਸ਼ੇ ਦੇ ਮੁੱਦੇ ਤੇ ਕਿਸੇ ਵੀ ਲੀਡਰ ਨੇ ਗੱਲ ਨਹੀਂ ਕਰੀ। ਤੁਸੀਂ ਜੇ ਭਾਵੇਂ ਉਹਨਾਂ ਦੇ ਸਪੀਚ ਕੱਢ ਕੇ ਦੇਖ ਲਓ ਪੁਰਾਣੀਆਂ, ਨਾ ਹੀ ਮੁੱਖ ਮੰਤਰੀ ਨੇ, ਨਾ ਹੀ ਜਿਹੜੇ ਕੈਬਨਿਟ ਮੰਤਰੀ ਨੇ, ਨਾ ਹੀ ਕਿਸੇ ਹੋਰ ਨੇ।
ਨਸ਼ੇ ਦੇ ਮੁੱਦੇ ਤੇ ਤੁਸੀਂ ਗੱਲ ਕਰੀ, ਬਹੁਤ ਸੋਹਣਾ ਸਵਾਲ ਆ ਇਹ। 2015 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ। ਅੱਜ 2024 ਆ ਗਿਆ। ਉਹਨਾਂ ਟਾਈਮਾਂ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਚੱਲ ਰਿਹਾ, ਕਿਉਂਕਿ ਕਾਂਗਰਸ ਦੀ ਸਰਕਾਰ ਦੇ ਵਿੱਚ ਕਾਲੇ ਹਫ਼ਤੇ ਵੀ ਮਨਾਏ ਗਏ ਅਮਰਿੰਦਰ ਸਿੰਘ ਦੇ ਸਮੇਂ 'ਚ। ਕਿਸੇ ਟਾਈਮ ਅਮਰਿੰਦਰ ਸਿੰਘ ਨੇ ਵੀ ਲੋਕਾਂ ਨੂੰ ਆਸ ਦਿੱਤੀ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਅਸੀਂ ਨਸ਼ੇ ਖਤਮ ਕਰਾਂਗੇ ਤੇ ਪਰ ਜਦੋਂ ਨਸ਼ੇ ਦਾ ਹੱਲ ਨਹੀਂ ਹੋਇਆ, ਲੋਕਾਂ ਨੇ ਅਮਰਿੰਦਰ ਸਿੰਘ ਵੀ ਪਾਸੇ ਕਰਤੇ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਂਦਾ, ਭਾਈ ਨਸ਼ੇ ਤੇ ਬੇਅਦਬੀ ਦਾ ਹੱਲ ਕਰੋ। ਇਹਨਾਂ ਦੋ ਮੁੱਦਿਆਂ ਤੇ 2015 ਤੋਂ ਇਲੈਕਸ਼ਨ ਚੱਲੀ ਆ ਰਹੀ ਆ। 2017 ਦੇ ਵਿੱਚ ਕਾਂਗਰਸ ਨੂੰ ਮਿਲ ਜਾਂਦਾ, ਕਿਉਂਕਿ ਵੱਡੀ ਆਸ ਸੀ ਕੈਪਟਨ ਸਾਹਿਬ ਤੋਂ ਲੋਕਾਂ ਨੂੰ ਵੀ ਇਹ ਸ਼ਾਇਦ ਜਿਹੜੀ ਗੱਲ ਕਹਿੰਦੇ ਆ ਕਰਦੇ ਆ। ਇੱਕ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਵੀ ਖਾਧੀ, ਪਰ ਉਹਨਾਂ ਨੇ ਨਹੀਂ ਕਰਕੇ ਦਿਖਾਇਆ, ਤਾਂ ਲੋਕਾਂ ਦਾ ਜਿਹੜਾ ਫਤਵਾ ਸੀ, ਲੋਕਾਂ ਨੇ ਕਾਂਗਰਸ ਸਰਕਾਰ ਲਾਂਭੇ ਕੀਤੀ। ਤਾਂ ਵੱਡੀ ਗਿਣਤੀ ਦੇ ਨਾਲ 92 ਐਮਐਲਏ ਦੇ ਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਹੁਮਤ ਦਿੱਤਾ, ਆਸ ਦੀ ਕਿਰਨ ਸੀ ਲੋਕਾਂ ਲਈ। ਪਰ ਇਹ ਜਿਹੜੇ ਦੋ ਮੁੱਦੇ ਨੇ, ਨਸ਼ੇ ਦਾ ਲਾ ਲਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਲਾ ਲਓ, ਇਹ ਜਿਉਂ ਦੇ ਤਿਉਂ ਨੇ। ਤੇ ਲੋਕ ਸਭਾ ਜਿਹੜੀ ਆ ਇਲੈਕਸ਼ਨ ਹੋਈ ਹੈ, ਇਹਦੇ 'ਚ ਇਹਨਾਂ ਚੀਜ਼ਾਂ ਦਾ ਜਿਹੜਾ ਪ੍ਰਭਾਵ ਆ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਗੁੱਸਾ ਸੀ, ਉਹ ਸਾਹਮਣੇ ਆਇਆ। ਇਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਆਉਣ ਵਾਲੇ 3 ਮਹੀਨਿਆਂ ਨੂੰ ਪੰਚਾਇਤੀ ਚੋਣਾਂ ਆ ਜਾਣੀਆਂ। ਜੇ ਤਾਂ ਮੁੱਖ ਮੰਤਰੀ ਸਾਹਿਬ ਇਹ ਤੋਂ ਸਿੱਖਿਆ ਲੈਣਗੇ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਜੇ ਤਾਂ ਇਹ ਸਿੱਖਿਆ ਲੈਣਗੇ ਵੀ ਹਾਰ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਜਿਹੜੇ ਪੰਜਾਬ ਨਾਲ ਅਸੀਂ ਵਾਅਦੇ ਕੀਤੇ ਸੀ, ਉਹਨਾਂ ਗੱਲਾਂ ਤੇ, ਲੋਕਾਂ ਦੀਆਂ ਗੱਲਾਂ ਤੇ ਖਰੇ ਉਤਰੀਏ, ਬੇਸ਼ੱਕ ਉਹ ਬੇਅਦਬੀ ਦਾ ਮੁੱਦਾ ਹੋਵੇ, ਬੇਸ਼ੱਕ ਉਹ ਨਸ਼ੇ ਦਾ ਮੁੱਦਾ ਹੋਵੇ, ਉਹ ਗੱਲਾਂ 'ਚ ਨਹੀਂ, ਫਿਰ ਆਉਣ ਵਾਲੀਆਂ ਜਿਹੜੀਆਂ ਪੰਚਾਇਤੀ ਚੋਣਾਂ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਇਹਨਾਂ ਦਾ ਕੋਈ ਐਮਸੀ ਜਾਂ ਕੋਈ ਮੈਂਬਰ ਵੀ ਨਹੀਂ ਜਿੱਤਣਾ ਪਿੰਡਾਂ ਦੇ ਵਿੱਚ।
ਦੇਖੋ, ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਪੰਜਾਬ ਦੇ ਲੋਕ ਦੋ ਚੀਜ਼ਾਂ ਤੋਂ ਬੜੇ ਦੁਖੀ ਨੇ। ਪੰਜਾਬ ਦੇ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਦੀ ਜਿਹੜੀ ਜਾਨ ਆ ਉਹ ਤੋਂ ਵੱਧ ਕੇ ਸਤਿਕਾਰ ਦਿੰਦੇ ਨੇ, ਕਿਉਂਕਿ ਹਰ ਧਰਮ, ਹਰ ਜਾਤ, ਹਰ ਮਜ਼ਹਬ ਦੇ ਲਈ ਗੁਰੂ ਗ੍ਰੰਥ ਸਾਹਿਬ ਦੇ ਦਰਵਾਜ਼ੇ ਖੁੱਲ੍ਹੇ ਨੇ। 35 ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਠੀਕ ਹੈ। ਤੇ ਨਸ਼ੇ ਨੇ ਇਹ ਨਹੀਂ ਦੇਖਣਾ ਵੀ ਤੂੰ ਆਮ ਆਦਮੀ ਪਾਰਟੀ ਦਾ ਜਾਂ ਤੂੰ ਅਕਾਲੀ ਦਲ ਦਾ ਜਾਂ ਤੂੰ ਬੀਜੇਪੀ ਦਾ ਜਾਂ ਤੂੰ ਕਾਂਗਰਸ ਦਾ। ਨਸ਼ੇ ਲਈ ਸਾਰਿਆਂ ਦੇ ਪੁੱਤ ਬਰਾਬਰ ਨੇ। ਜਿੱਡੀ ਕੁ ਸਿਰਿੰਜ ਇੱਕ ਆਮ ਘਰ ਦੇ ਪੁੱਤ ਨੂੰ ਇਸ ਦੁਨੀਆ ਤੋਂ ਲੈ ਕੇ ਜਾਂਦੀ ਆ, ਉਹੀ ਸਿਰਿੰਜ ਸਾਡੇ ਅਹੁਦੇਦਾਰਾਂ ਦੇ ਬੱਚਿਆਂ ਨੂੰ ਵੀ ਲੈ ਜਾਂਦੀ। ਪਰ ਹਾਂ, ਮੰਨਣਾ ਨਾ ਮੰਨਣਾ ਅਗਲੇ ਦੀ ਜਿਹੜੀ ਹੈਗੀ ਆ ਆਪਦੀ, ਕਹਿੰਦੇ ਹੁੰਦੇ ਆ ਆਪਦੇ ਵਿਚਾਰਾਂ ਦੀ ਸੁਤੰਤਰਤਾ। ਪਰ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਜੇ ਅੱਗ ਗਵਾਂਢੀ ਦੇ ਘਰ ਲੱਗੀ ਆ ਤਾਂ ਆਪਦੇ ਘਰ ਤੱਕ ਆਉਂਦਿਆਂ ਬਹੁਤੀ ਦੇਰ ਨਹੀਂ ਲੱਗਣੀ। ਅਸੀਂ ਪਹਿਲਾਂ ਤੋਂ ਹੀ ਜਦੋਂ ਆਮ ਆਦਮੀ ਸੱਤਾ ਦੇ ਵਿੱਚ ਨਹੀਂ ਸੀ ਤਾਂ ਬਹੁਤ ਜ਼ੋਰ ਲਾਇਆ ਵੀ ਇਹ ਪਾਰਟੀ ਜਿਹੜੀ ਨਵੀਂ ਆ ਸੱਤਾ ਦੇ ਵਿੱਚ ਆਊਗੀ, ਸੱਤਾ ਦੇ ਵਿੱਚ ਆ ਕੇ ਸਾਡੇ ਕੜੀ ਵਰਗੇ ਨੌਜਵਾਨਾਂ ਨੂੰ ਇਹ ਸਿਰਿੰਜ ਤੋਂ ਬਚਾਊਗੀ। ਪਰ ਨਹੀਂ, ਅੱਜ ਜਦੋਂ ਹਾਲਾਤ ਦੇਖਦੇ ਆ ਤਾਂ ਹਾਲਾਤ ਆ ਜਿਹੜੇ ਉਸੇ ਤਰ੍ਹਾਂ ਹੀ ਚੱਲ ਰਹੇ ਨੇ, ਉਸੇ ਤਰ੍ਹਾਂ ਹੀ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਚੱਲੀ ਜਾਂਦਾ। ਤੇ ਜਿਹੜੀਆਂ ਮਾਵਾਂ ਗੀਆਂ ਨਾ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ 600 ਯੂਨਿਟ ਬਿਜਲੀ ਫਰੀ ਦੇ ਕੇ ਨੀਂਦ ਆ ਜਾਊ। ਜਿਹਦਾ ਪੁੱਤ ਸ਼ਾਮ ਨੂੰ ਆ ਕੇ ਗਲ 'ਚ ਹੱਥ ਪਾਉਂਦਾ ਹੈ ਵੀ ਮਾਤਾ, ਇੰਨੇ ਪੈਸੇ ਸਵੇਰੇ ਮੇਰੇ ਸਿਰਹਾਣੇ ਥੱਲੇ ਚਾਹੀਦੇ ਨੇ, ਜਾਂ ਡੱਕਿਆ ਡਿੱਗਦਾ ਆਉਂਦਾ, ਮੂੰਹ ਸਿਰ ਸਿੱਲਿਆ ਆਉਂਦਾ, ਤੁਸੀਂ ਦੱਸੋ ਵੀ ਉਹ ਮਾਂ 600 ਯੂਨਿਟ ਬਿਜਲੀ ਵਾਲੇ ਏਸੀ 'ਚ ਪੈ ਜਾਊਗੀ?
ਉਹਨੇ ਕੀ ਕਰਨਾ?
ਉਹਦਾ ਤਾਂ ਅੰਦਰ ਹੀ ਭੱਠ ਵਾਂਗੂ ਤਪਿਆ ਪਿਆ। ਜਾਂ ਉਹ ਪਿਓ ਨੂੰ 600 ਯੂਨਿਟ ਚੰਗੀ ਲੱਗੂ, ਜਾਂ ਉਹ ਮਾਂ ਨੂੰ ਫਰੀ ਵਾਲਾ ਸਫ਼ਰ ਚੰਗਾ ਲੱਗੂ? ਇਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਗੀਆਂ, ਜਦੋਂ ਅੰਦਰ ਸ਼ਾਂਤੀ ਆ ਉਦੋਂ ਹੀ ਚੰਗੀਆਂ ਲੱਗਣੀਆਂ। ਜਦੋਂ ਅਸੀਂ ਅੰਦਰੋਂ ਜਿਹੜਾ ਹੈਗਾ ਦੁਖੀ ਆ, ਤਾਂ ਕਈ ਵਾਰ ਏਸੀ ਦੇ ਵਿੱਚ ਵੀ ਜਿਹੜਾ ਹੈਗਾ ਸਰੀਰ ਦੇ ਵਿੱਚੋਂ ਚੰਗਿਆੜੇ ਨਿਕਲਦੇ ਆ, ਬੇਸ਼ੱਕ ਏਅਰ ਕੰਡੀਸ਼ਨ ਰੂਮ ਦੇ ਵਿੱਚ ਬੈਠੇ ਹੋਈਏ। ਤੇ ਇਹ ਜਿਹੜੇ ਮੁੱਦੇ ਆ, ਇਹ ਸੋਲਵ ਕਰਨੇ ਪੈਣੇ ਆ।
ਬਾਕੀ ਸਾਡੇ ਤਾਂ ਮੁੱਖ ਮੰਤਰੀ ਸਾਹਿਬ ਖੁਦ ਇਹ ਗੱਲ ਕਹਿੰਦੇ ਰਹੇ ਆ ਵੀ ਪੰਜਾਬ ਦੇ ਜਿਹੜੀ ਚੁੱਲ੍ਹਿਆਂ ਦੀ ਅੱਗ ਆ ਬੁਝ ਗਈ, ਵੀ ਹੁਣ ਕਿਉਂ ਨਹੀਂ ਦਿਸਦੀ ਮੁੱਖ ਮੰਤਰੀ ਸਾਹਿਬ ਨੂੰ? ਉਹ ਕਹਿੰਦੇ ਸੀ ਜਹਾਜ਼ਾਂ 'ਚ ਬੈਠਿਆਂ ਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦੀਂਹਦੀ।
ਤੇ ਹੁਣ ਉਹੀ ਜਹਾਜ਼ ਸਾਡੇ ਮੁੱਖ ਮੰਤਰੀ ਸਾਹਿਬ ਕੋਲ ਆ।
ਉਹੀ ਚੁੱਲ੍ਹੇ ਨੇ, ਉਹੀ
ਚੁੱਲ੍ਹੇ ਨੇ ਤੇ ਉਹ ਜਹਾਜ਼ ਵੀ ਉੱਪਰ ਦੀ ਲੰਘ ਜਾਂਦਾ। ਉਸੇ ਤਰ੍ਹਾਂ ਹੀ ਜਿਹੜੀ ਫੋਰਸ ਸੜਕਾਂ ਤੇ ਹੁੰਦੀ ਆ, ਜਿਵੇਂ ਪਹਿਲਾਂ ਅਸੀਂ ਮੁੱਖ ਮੰਤਰੀ ਸਾਹਿਬ
ਉਸੇ ਤਰ੍ਹਾਂ ਵੀਆਈਪੀ ਕਲਚਰ ਸਾਰਾ, ਸਾਰਾ ਸਿਸਟਮ ਉਵੇਂ ਚੱਲ ਰਿਹਾ।
ਸਾਰਾ ਸਿਸਟਮ ਸੇਮ ਚੱਲ ਰਿਹਾ, ਇਹਦਾ ਰੋਸ ਲੋਕਾਂ ਨੇ ਦਿਖਾਇਆ ਆ ਵੋਟਾਂ ਦੇ ਵਿੱਚ।
ਇੱਕ ਦੋ ਗੱਲਾਂ ਵੱਧ ਨੇ ਉਦੋਂ ਜੇ ਆਪਾਂ ਗੱਲਾਂ ਕਰੀਏ, ਜਿਹੜਾ ਕਿੱਕਲੀਆਂ ਵਾਲਾ ਸਿਸਟਮ ਸੀ, ਇਹ ਪਹਿਲਾਂ ਹੈ ਨਹੀਂ ਸੀ, ਨਾ ਬਾਦਲ ਕਿਆਂ ਵੇਲੇ ਸੀ, ਨਾ ਕੈਪਟਨ ਵੇਲੇ ਸੀ।
ਦੇਖੋ, ਦੁਖੀ ਮਨਾਂ ਨੂੰ ਹਸਾਉਣ ਖਾਤਰ ਕਿੱਕਲੀਆਂ ਬਹੁਤ ਵਧੀਆ, ਲੋਕ ਹੱਸ ਲੈਂਦੇ ਨੇ 10 ਮਿੰਟ।
ਪਰ ਸਿਸਟਮ ਨੂੰ ਸੁਧਾਰਨ ਖਾਤਰ ਕਿਕਲੀਆਂ ਨੇ ਕੰਮ ਨਹੀਂ ਕਰਨਾ। ਕਿਕਲੀਆਂ ਤਾਂ ਫਿਰ ਬਠਿੰਡੇ ਤੇ ਬਹੁਤ ਪਈਆਂ ਸੀਗੀਆਂ।
ਬਠਿੰਡੇ ਵਾਲਿਆਂ ਨੇ ਫਿਰ
ਹੁਣ ਉਹੀ ਕਿਕਲੀਆਂ ਦਾ ਰਿਪਲਾਈ ਹੋ ਰਿਹਾ।
ਰਿਪਲਾਈ ਹੋ ਰਿਹਾ।
ਜਦੋਂ ਬੀਬਾ ਜੀ ਨੇ ਜਿੱਤ ਪ੍ਰਾਪਤ ਕੀਤੀ ਆ ਬਠਿੰਡੇ ਤੋਂ, ਬੀਬਾ ਹਰਸਿਮਰਤ ਬਾਦਲ ਜੀ ਨੇ, ਤਾਂ ਫਿਰ ਉਹ ਕਿਕਲੀਆਂ ਦਾ ਹੁਣ ਭਾਈ ਜਵਾਬ ਵੀ ਦੇਣਾ ਪੈਣਾ।
ਉਹ ਫਿਰ ਬੀਬਾ ਜੀ ਨੇ ਵੀ ਮੂਹਰੋਂ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ, ਜਦੋਂ ਰਿਜ਼ਲਟ ਆਉਣ ਤੋਂ ਬਾਅਦ ਜਦੋਂ ਬੀਬਾ ਜੀ ਜਿੱਤ ਗਏ, ਪੱਤਰਕਾਰਾਂ ਨੇ ਸਵਾਲ ਕੀਤਾ, ਕਹਿੰਦੇ ਵੀ ਤੁਹਾਡੇ ਤੇ ਕਿੱਕਲੀ ਗਾਈ ਸੀ, ਉਹਨੇ ਹੱਥ ਜੋੜ ਕੇ ਇੱਕ ਹੀ ਗੱਲ ਕਹੀ ਸੀ, ਕਹਿੰਦੀ ਵੀ ਲੋਕਾਂ ਨੇ ਜਵਾਬ ਦੇਤਾ।
ਹਾਂਜੀ, ਦਿੱਤਾ, ਜ਼ਰੂਰ ਦਿੱਤਾ, ਇਹਦੇ 'ਚ ਕੋਈ ਦੋ ਰਾਏ।
ਵੱਡੀ ਗੱਲ ਹੈ ਵੀ ਲੋਕਾਂ ਨੇ ਕਿੱਕਲੀ ਦਾ ਜਵਾਬ ਦਿੱਤਾ। ਮੈਨੂੰ ਇਹ ਲੱਗਦਾ ਵੀ ਜੇ ਕਿੱਕਲੀ ਨਾ ਗਾਉਂਦੇ ਮੁੱਖ ਮੰਤਰੀ ਸਾਹਿਬ ਬਠਿੰਡੇ ਆ ਕੇ ਜਾਂ ਪੂਰੇ ਪੰਜਾਬ 'ਚ ਕਿਤੇ ਵੀ, ਹੋ ਸਕਦਾ ਪੰਜਾਬ 'ਚ ਹੋਰ ਤਾਂ ਮੈਂ ਕਹਿ ਨਹੀਂ ਸਕਦਾ, ਖੁੱਡੀਆਂ ਸਾਹਿਬ ਦੀ ਜਿੱਤ ਪੱਕੀ ਸੀ। ਖੁੱਡੀਆਂ ਸਾਹਿਬ ਨੂੰ ਜੇ ਹਰਾਇਆ ਤਾਂ ਕਿੱਕਲੀ ਨੇ ਹਰਾਇਆ।
ਕਿਤੇ ਨਾ ਕਿਤੇ ਜਿਹੜੀਆਂ ਇਹ ਗੱਲਾਂ ਗੀਆਂ, ਕਹਿੰਦੇ ਹੁੰਦੇ ਆ ਸਿਆਣਿਆਂ ਦੀ ਕਹਾਵਤ ਆ, ਪਹਿਲਾਂ ਬੋਲੋ ਫਿਰ ਤੋਲੋ। ਇਲੈਕਸ਼ਨ ਤੋਂ ਪਹਿਲਾਂ ਜਿਹੜੇ ਵੱਡੇ ਵੱਡੇ ਦਾਅਵੇ ਕਰਨੇ ਆ, ਉਹ ਵੀ ਕਈ ਵਾਰੀ ਠੁੱਸ ਸਾਬਤ ਹੋ ਜਾਂਦੇ ਆ, ਕਿਉਂਕਿ ਸੀਐਮ ਸਾਹਿਬ ਇਹ ਵੀ ਕਹਿੰਦੇ ਹੁੰਦੇ ਸੀ, ਅਸੀਂ ਐਗਜ਼ਿਟ ਪੋਲ 'ਚ ਨਹੀਂ ਆਉਂਦੇ, ਅਸੀਂ ਸਰਕਾਰਾਂ 'ਚ ਆਉਂਦੇ ਆ। 13-0 ਦੀ ਗੱਲ ਵੀ ਸੀਐਮ ਸਾਹਿਬ ਨੇ ਕਰੀ, ਪਰ ਲੋਕ ਵੱਡੇ ਨੇ ਲੋਕਤੰਤਰ ਦੇ ਵਿੱਚ, ਲੋਕਾਂ ਦਾ ਫਤਵਾ ਜਿਹੜਾ ਉਹ ਸਿਰ ਮੱਥੇ ਪ੍ਰਵਾਨ ਕਰਨਾ ਪਊ। ਲੋਕਾਂ ਨੇ, ਤੁਸੀਂ ਦੇਖੋ ਨਾ, ਯੂਪੀ ਦੇ ਵਿੱਚ ਜੋਗੀ ਸਾਹਿਬ ਨੂੰ ਕਿੰਨਾ ਹੁੰਦਾ ਸੀਗਾ, ਜੋਗੀ ਸਾਹਿਬ ਤਾਂ ਇੱਥੋਂ ਬਿੱਟੂ ਜੀ ਨੂੰ ਜਿਤਾਉਣ ਆਏ ਸੀ। ਤੇ ਸ਼੍ਰੀਮਤੀ ਇਰਾਨੀ ਜੀ ਆਏ ਸੀਗੇ, ਆਪਣਾ ਜੀਤਮਿੰਦਰ ਸਿੱਧੂ ਜੀ ਨੂੰ ਸ਼ਾਇਦ ਮੈਨੂੰ ਲੱਗਦਾ ਇਸੇ ਇਲਾਕੇ 'ਚ ਹੀ ਆਏ ਸੀਗੇ ਜਿਤਾਉਣ। ਤੇ ਕਾਫੀ ਦਿੱਲੀ ਤੋਂ ਜੇਲ੍ਹ ਚੋਂ ਨਿਕਲਦਿਆਂ ਸਾਰ ਕੇਜਰੀਵਾਲ ਸਾਹਿਬ ਪੰਜਾਬ ਆਏ ਸੀ।
ਪੰਜਾਬ ਆਏ ਸੀ।
ਤੇ ਪਰ ਲੋਕ ਫਤਵੇ ਅੱਗੇ ਜਿੰਨੇ ਆਏ ਸੀਗੇ ਆਪਦੀਆਂ ਸੀਟਾਂ ਹੀ ਹਾਰ ਗਏ। ਯੂਪੀ 'ਚ ਜੋਗੀ ਜੀ ਦਾ ਬੁਰਾ ਹਾਲ ਹੋ ਗਿਆ ਤੇ ਸ਼੍ਰੀਮਤੀ ਇਰਾਨੀ ਜੀ ਆਪਦੀ ਸੀਟ ਤੋਂ ਹਾਰ ਗਏ ਤੇ ਕੇਜਰੀਵਾਲ ਜੀ ਦਿੱਲੀ ਚੋਂ ਸੱਤੇ ਦੀਆਂ ਸੱਤੇ ਹਾਰ ਗਏ।
ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਕਲਾਕਾਰਾਂ ਦੀ ਗੱਲ ਕਰਦੇ ਹਾਂ ਤਾਂ ਫਰੀਦਕੋਟ ਵਾਲੀ ਸੀਟ।
ਹਾਂਜੀ, ਫਰੀਦਕੋਟ
ਸਾਹਮਣੇ ਐਗਜ਼ਾਮਪਲ ਆਪਣੇ ਨਾਲ ਜਮਾਂ ਗੁਆਂਢੀ ਪਿੰਡ ਨੇ।
ਸਮਾਂ ਬਦਲ ਚੁੱਕਿਆ ਜੀ।
ਅੱਗੇ ਲੋਕ ਕਲਾਕਾਰਾਂ
ਮਗਰ ਪ੍ਰੇਮ ਕਰਦੇ ਆ। ਜੇ ਹੁਣ ਉਹ ਕਲਾਕਾਰ ਸਾਡੇ ਲੋਕਾਂ ਦੇ ਵਿੱਚ ਫਰੀਦਕੋਟ ਹਲਕੇ ਦੇ ਵਿੱਚ ਆ ਜਾਣਗੇ, ਲੋਕ ਸਤਿਕਾਰ ਉਸੇ ਤਰ੍ਹਾਂ ਦੇਣਗੇ। ਪਰ ਹੁਣ ਲੋਕ ਵੋਟ ਦਾ ਇਸਤੇਮਾਲ ਬਹੁਤ ਟਿਕਾ ਕੇ ਕਰਦੇ ਆ। ਇਹ ਨਹੀਂ ਵੀ ਜੇ ਕੋਈ ਕਲਾਕਾਰ ਆ ਗਿਆ ਤੇ ਉਹਨੇ ਕਿਸੇ ਦੇ ਹੱਕ 'ਚ ਆਵਾਜ਼ ਦੇਤੀ ਤੇ ਲੋਕ ਬਟਨ ਦੱਬ ਦੇਣਗੇ। ਨਹੀਂ, ਲੋਕ ਆਪਦੇ ਬੱਚਿਆਂ ਕੰਨੀ ਦੇਖ ਕੇ ਵੋਟ ਪਾਉਣ ਜਾਂਦੇ ਨੇ।